Congress party, Congress party, Congress party, Congress party. Sardar Dipinder Singh Dhillon, Sardar Udayveer Singh Dhillon. Congress party, Congress party. Sardar Dipinder Singh Dhillon, Sardar Udayveer Singh Dhillon.
ਕੀ ਕਹਿਣਾ ਚਾਹੁੰਦੇ ਕੀ ਕਹਿਣਾ ਚਾਹੁੰਦੇ ਹੋ ਢਿੱਲੋਂ ਸਾਹਿਬ, ਇਲੈਕਸ਼ਨ ਜਿੱਤੇ ਹੋ, ਅੱਠ ਸੀਟਾਂ ਲੈ ਕੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਡੇਰਾਬੱਸੀ ਹਲਕੇ ਦੇ ਸਾਰੇ ਸਿਰੇ ਸੂਝਵਾਨ ਵੋਟਰ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਪਾਰਟੀ ਦੇ ਸਾਰੇ ਲੀਡਰ ਸਾਹਿਬਾਨਾਂ ਦਾ, ਵਰਕਰ ਸਾਹਿਬਾਨਾਂ ਦਾ, ਸਾਡੀ ਜਿਹੜੀ ਕਾਂਗਰਸ ਪਾਰਟੀ ਦਾ ਪਰਿਵਾਰ ਹੈ, ਮੈਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਕਿਉਂਕਿ ਇਸ ਇਲੈਕਸ਼ਨ ਦੇ ਵਿੱਚ ਸਾਰਿਆਂ ਨੇ ਬੜੀ ਮਿਹਨਤ ਕੀਤੀ, ਬਹੁਤ ਕੰਮ ਕੀਤਾ ਔਰ ਉਹਦਾ ਨਤੀਜਾ ਹੈ ਕਿ ਅੱਜ ਅਸੀਂ ਅੱਠ ਸੀਟਾਂ ਜਿਹੜੀਆਂ ਨੇ ਬਲਾਕ ਸੰਮਤੀ ਦੀਆਂ ਜਿੱਤੇ ਹਾਂ। ਔਰ ਮੈਂ ਦਾਅਵੇ ਨਾਲ ਕਹਿਣਾ ਕਿ ਸਾਡੀ ਬਲਾਕ ਸੰਮਤੀ ਦੇ ਵਿੱਚ ਬਹੁਮਤ ਆਉਂਦੀ, ਸਾਡਾ ਚੇਅਰਮੈਨ ਵੀ ਕਾਂਗਰਸ ਪਾਰਟੀ ਦਾ ਬਣਦਾ, ਪਰ ਜਿਹੜੀ ਇਹ ਝਾੜੂ ਦੀ ਸਰਕਾਰ ਹੈ ਔਰ ਜਿਹੜੇ ਦਾਅਵੇ ਐਮਐਲਏ ਸਾਹਿਬ ਕਰ ਰਹੇ ਨੇ, ਬੜੀ ਸਾਫ਼ ਸੁਥਰੀ ਇਹਨਾਂ ਨੇ ਚੋਣ ਕਰਾਈ ਹੈ, ਮੈਂ ਸਮਝਦਾ ਉਹ ਬਿਲਕੁਲ ਖੋਖਲੇ ਵਾਅਦੇ ਨੇ। ਜੇ ਨਿਰਪੱਖ ਚੋਣ ਹੁੰਦੀ ਤਾਂ ਅੱਜ ਕਾਂਗਰਸ ਪਾਰਟੀ ਦਾ ਚੇਅਰਮੈਨ ਜਿਹੜਾ ਹੈ ਬਲਾਕ ਸੰਮਤੀ ਦਾ ਡੇਰਾਬੱਸੀ ਦੇ ਵਿੱਚ ਬਣਨਾ ਸੀ। ਹੇਰਾਫੇਰੀ ਕੀਤੀ ਗਈ ਹੈ, ਪ੍ਰਸ਼ਾਸਨ ਦਾ ਦੁਰਉਪਯੋਗ ਕੀਤਾ ਗਿਆ, ਗਿਣਤੀ ਦੇ ਵਿੱਚ ਵੀ ਜਿਹੜੀਆਂ ਨੇ ਸਾਡੀਆਂ ਵੋਟਾਂ ਨੂੰ ਰਿਜੈਕਟ ਕੀਤਾ ਗਿਆ, ਤਾਂ ਜਾ ਕੇ ਸਾਨੂੰ ਇਹ ਆਇਆ, ਨਹੀਂ ਤਾਂ ਅਸੀਂ ਘੱਟੋ ਘੱਟ ਨਹੀਂ ਤਾਂ ਚੌਦਾਂ ਤੋਂ ਪੰਦਰਾਂ ਸੀਟਾਂ ਜਿਹੜੀਆਂ ਹੈ ਕਾਂਗਰਸ ਪਾਰਟੀ ਜਿੱਤਦੀ ਜਿੱਤਦੀ। ਸੋ ਮੈਂ ਤਾਂ ਸਾਰੇ ਜਿੰਨੇ ਸਾਡੇ ਬਲਾਕ ਸੰਮਤੀ ਤੇ ਇਲੈਕਸ਼ਨ ਲੜੇ ਨੇ, ਬਾਈ ਦੇ ਬਾਈ ਸਾਡੇ ਮੈਂਬਰ, ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ, ਉਹਨਾਂ ਨੂੰ ਵਧਾਈ ਦਿੰਦਾ, ਜਿਹੜੇ ਜਿੱਤੇ ਉਹਨਾਂ ਨੂੰ ਵੀ ਵਧਾਈ ਦਿੰਦਾ। ਔਰ ਸਾਡੇ ਲਈ ਤਾਂ, ਮੇਰੇ ਲਈ ਤਾਂ ਮੇਰੇ ਜਿਹੜੇ ਬਾਈ ਦੇ ਬਾਈ ਹੈ, ਸਾਰੇ ਸਾਡੇ ਲਈ ਤਾਂ ਬਲਾਕ ਸੰਮਤੀ ਦੇ ਮੈਂਬਰ ਇਹੀ ਨੇ ਔਰ ਇਹੀ ਸਾਡੇ ਕਾਂਗਰਸ ਪਾਰਟੀ ਦੇ ਲੀਡਰ ਨੇ। ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਔਰ ਦੂਜੀ ਗੱਲ ਇਹ ਵੀ ਮੈਂ ਕਹਿਣਾ ਚਾਹਾਂਗਾ ਕਿ ਜਿਹੜੀ ਵੱਡੇ ਵੱਡੇ ਦਾਅਵੇ ਕਰਦੇ ਸੀ, ਬੀਜੇਪੀ ਹੋ ਗਈ, ਅਕਾਲੀ ਦਲ ਹੋ ਗਿਆ, ਬੀਜੇਪੀ ਦਾ ਤਾਂ ਖਾਤਾ ਵੀ ਨਹੀਂ ਖੁੱਲਿਆ ਔਰ ਲੀਡਰ ਵੀ ਕਈ ਇਕੱਠੇ ਹੋ ਰਹੇ ਸੀ ਇਹਨਾਂ ਵੱਲ ਤਾਂ ਅੱਠ ਦਸ ਲੀਡਰ ਆ ਜਿਹੜੇ ਸਾਰੇ ਬੜਾ ਜ਼ੋਰ ਲਾ ਰਹੇ ਸੀ, ਦਾਅਵੇ ਕਰ ਰਹੇ ਸੀ। ਔਰ ਜਿਹੜੀ ਅਕਾਲੀ ਦਲ ਹੈ, ਮੈਂ ਸਮਝਦਾ ਉਹ ਵੀ ਬਾਈ ਡਿਫਾਲਟ ਦੋ ਸੀਟਾਂ ਜਿੱਤੀਆਂ ਨੇ, ਨਹੀਂ ਤਾਂ ਇਹਨਾਂ ਦਾ ਵੀ ਨਹੀਂ ਸੀ ਖਾਤਾ ਖੁੱਲਣਾ। ਔਰ ਜਿਹੜੀ ਦੋਗਲੀ ਪਾਲਿਸੀ ਦੇ ਨਾਲ ਇਹ ਚੱਲ ਰਹੇ ਨੇ, ਮੈਂ ਹੁਣੇ ਜਿਵੇਂ ਜ਼ਿਕਰ ਕੀਤਾ ਕਿ ਜ਼ੀਰਕਪੁਰ ਦੇ ਵਿੱਚ ਤਾਂ ਅਕਾਲੀ ਦਲ, ਝਾੜੂ, ਬੀਜੇਪੀ, ਜੇ ਨਗਰ ਕੌਂਸਲ ਜ਼ੀਰਕਪੁਰ ਦਾ ਮਸਲਾ, ਉੱਥੇ ਤਾਂ ਸਾਰੇ ਇਕੱਠੇ ਆ, ਤੇ ਜੇ ਡੇਰਾਬੱਸੀ ਆ ਕੇ ਇੱਥੇ ਸ਼ਰਮਾ ਜੀ ਧਰਨੇ ਲਾ ਰਹੇ ਔਰ ਬੀਜੇਪੀ ਵੀ ਇਹਨਾਂ ਦੇ ਉਲਟ ਧਰਨੇ ਲਾ ਰਹੀ ਵੀ ਜੀ ਸਾਡੇ ਨਾਲ ਧੱਕਾ ਹੋ ਰਿਹਾ। ਮੈਨੂੰ ਇਹ ਰਾਜਨੀਤੀ ਇਹਨਾਂ ਦੀ ਸਮਝ ਨਹੀਂ ਆਈ। ਲੋਕਾਂ ਨੂੰ ਇਹਨਾਂ ਦਾ ਸਹੀ ਚਿਹਰਾ ਜਿਹੜਾ ਹੈ ਪਤਾ ਲੱਗ ਗਿਆ।
ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਔਰ ਨਿੱਜੀ ਸਵਾਰਥਾਂ ਲਈ ਅੰਦਰੋਂ ਇਕੱਠੇ ਆ ਇਹ ਸਾਰੇ, ਔਰ ਜਿੱਥੇ ਇਹਨਾਂ ਨੂੰ ਲੋੜ ਪੈਂਦੀ ਉੱਥੇ ਇਕੱਠੇ ਹੋ ਜਾਂਦੇ ਆ। ਜਿੱਥੇ ਇਹਨਾਂ ਨੇ ਇੱਕ ਦੂਜੇ ਦਾ ਵਿਰੋਧ ਕਰਨਾ, ਉੱਥੇ ਲੋਕਾਂ ਨੂੰ ਦਿਖਾਉਣ ਦਿਖਾਵਾ ਕਰਨ ਲਈ ਇਹ ਵਿਰੋਧ ਵੀ ਕਰ ਰਹੇ ਨੇ। ਤੇ ਇਸ ਕਰਕੇ ਨੰਗਾ ਇਹਨਾਂ ਦਾ ਚਿਹਰਾ ਸਾਰਿਆਂ ਦਾ ਹੋ ਗਿਆ, ਲੋਕ ਸਮਝ ਚੁੱਕੇ ਨੇ। ਅੱਜ ਸਾਡੇ ਕਾਂਗਰਸ ਪਾਰਟੀ ਦੇ ਵਰਕਰਾਂ ਦੇ ਵਿੱਚ ਉਤਸ਼ਾਹ ਹੈ। ਤੁਸੀਂ ਦੇਖੋ, ਸਾਰੀ ਪਾਰਟੀ ਦੇ ਵਰਕਰ ਉਤਸ਼ਾਹ ਨੇ ਔਰ ਅਗਲੀਆਂ ਚੋਣਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਕਾਂਗਰਸ ਪਾਰਟੀ ਕੱਲੀ ਡੇਰਾਬੱਸੀ ਨਹੀਂ, ਪੰਜਾਬ ਦੇ ਵਿੱਚ ਵੀ ਜਿੱਤੇਗੀ ਔਰ ਸਰਕਾਰ ਅਗਲੀ ਜਿਹੜੀ ਹੈ ਕਾਂਗਰਸ ਪਾਰਟੀ ਦੀ ਪੰਜਾਬ ਦੇ ਵਿੱਚ ਬਣੇਗੀ।